ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਦੇ ਆਫੀਸਰਸ ਨੂੰ ਇੱਕ ਤਰ੍ਹਾਂ ਦੇ ਨਾਲ ਅ, ਬੰਦੂਕ ਜਾਂ ਅ, ਜਿਹੜਾ ਪਿਸਤੌਲ ਦਿਖਾਲ ਕੇ ਸੋਸ਼ਲ ਮੀਡੀਆ ਦੇ ਉੱਤੇ ਅ, ਡਰਾਣਾ, ਅ, ਉਸ ਸੰਬੰਧ ਦੇ ਵਿੱਚ ਦੋ ਭਰਾਵਾਂ ਨੂੰ ਨਿਊ ਜਰਸੀ ਦੇ ਵਿੱਚ ਅਰੈਸਟ ਕੀਤਾ ਗਿਆ ਹੈਗਾ। ਰਿਕਾਰਡੋ ਐਂਟੋਨੀਓ ਤੇ ਅਮੀਲੀਓ ਰੋਮਨ ਫਲੋਰਸ ਦੋਨੋਂ ਹੀ ਐਫਸੀਕੌਨ ਨਿਊ ਜਰਸੀ ਦੇ ਰਹਿਣ ਵਾਲੇ ਆ ਤੇ ਉਹਨਾਂ ਨੂੰ ਚਾਰਜ ਕੀਤਾ ਗਿਆ ਹੈਗਾ allegedly threatening to shoot ICE on sight। ਕਹਿੰਦੇ ਵੀ ਇਹਨਾਂ ਦੋਨਾਂ ਭਰਾਵਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਫੋਟੋਆਂ ਪਾਈਆਂ ਸੀਆਂ ਅ, ਤੇ ਅ, ਇਸ ਕਰਕੇ ਉਹਨਾਂ ਨੂੰ unlawful possession of a assault weapon, terroristic threat, cyber harassment ਤੇ ਹੋਰ ਅਫੈਂਸਸ ਦੇ ਲਈ ਚਾਰਜ ਕੀਤਾ ਗਿਆ ਹੈਗਾ ਤੇ ਕਹਿੰਦੇ ਵੀ ਇਹ ਥ੍ਰੈਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਅ, ਜਦੋਂ ਇਨਵੈਸਟੀਗੇਸ਼ਨ ਕੀਤੀ ਗਈ ਤੇ ਇਹਦੇ ਵਿੱਚ ਆਨਲਾਈਨ ਥ੍ਰੈਟ ਟੂ ਕਿਲ ਜਿਹੜੇ ਆ ਮਤ- ਮਾਰਨ ਦੇ ਲਈ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਅ, ਜਿਹੜੇ ਅ, ਬੰਦੇ ਹੈਗੇ ਆ, EMPLOYEES ਆ ਆਈਸ ਦੇ, ਉਹਨਾਂ ਨੂੰ ਕੋਸ਼ਿਸ਼ ਸੀ। ਇਹ ਅਸਿਸਟੈਂਟ ਸੈਕਟਰੀ ਟ੍ਰੀਸ਼ੀਆ ਮੈਕਲੌਫਲਿਨ ਨੇ ਅ, ਜੋ ਸਟੇਟਮੈਂਟ ਜਾਰੀ ਕੀਤੀ ਆ। ਦੋਨਾਂ ਬੰਦਿਆਂ ਨੂੰ ਹੁਣ ਕਸਟਡੀ ਦੇ ਵਿੱਚ ਐਫਸੀਕੌਨ ਜੋ ਪੁਲਿਸ ਡਿਪਾਰਟਮੈਂਟ ਆ, ਉੱਥੇ ਰੱਖਿਆ ਗਿਆ ਹੈ।
ਜੀ।
ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਦੇ ਆਫੀਸਰਸ ਨੂੰ ਇੱਕ ਤਰ੍ਹਾਂ ਦੇ ਨਾਲ ਅ, ਬੰਦੂਕ ਜਾਂ ਅ, ਜਿਹੜਾ ਪਿਸਤੌਲ ਦਿਖਾਲ ਕੇ ਸੋਸ਼ਲ ਮੀਡੀਆ ਦੇ ਉੱਤੇ ਅ, ਡਰਾਣਾ, ਅ, ਉਸ ਸੰਬੰਧ ਦੇ ਵਿੱਚ ਦੋ ਭਰਾਵਾਂ ਨੂੰ ਨਿਊ ਜਰਸੀ ਦੇ ਵਿੱਚ ਅਰੈਸਟ ਕੀਤਾ ਗਿਆ ਹੈਗਾ। ਰਿਕਾਰਡੋ ਐਂਟੋਨੀਓ ਤੇ ਅਮੀਲੀਓ ਰੋਮਨ ਫਲੋਰਸ ਦੋਨੋਂ ਹੀ ਐਫਸੀਕੌਨ ਨਿਊ ਜਰਸੀ ਦੇ ਰਹਿਣ ਵਾਲੇ ਆ ਤੇ ਉਹਨਾਂ ਨੂੰ ਚਾਰਜ ਕੀਤਾ ਗਿਆ ਹੈਗਾ allegedly threatening to shoot ICE on sight। ਕਹਿੰਦੇ ਵੀ ਇਹਨਾਂ ਦੋਨਾਂ ਭਰਾਵਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਫੋਟੋਆਂ ਪਾਈਆਂ ਸੀਆਂ ਅ, ਤੇ ਅ, ਇਸ ਕਰਕੇ ਉਹਨਾਂ ਨੂੰ unlawful possession of a assault weapon, terroristic threat, cyber harassment ਤੇ ਹੋਰ ਅਫੈਂਸਸ ਦੇ ਲਈ ਚਾਰਜ ਕੀਤਾ ਗਿਆ ਹੈਗਾ ਤੇ ਕਹਿੰਦੇ ਵੀ ਇਹ ਥ੍ਰੈਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਅ, ਜਦੋਂ ਇਨਵੈਸਟੀਗੇਸ਼ਨ ਕੀਤੀ ਗਈ ਤੇ ਇਹਦੇ ਵਿੱਚ ਆਨਲਾਈਨ ਥ੍ਰੈਟ ਟੂ ਕਿਲ ਜਿਹੜੇ ਆ ਮਤ- ਮਾਰਨ ਦੇ ਲਈ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਅ, ਜਿਹੜੇ ਅ, ਬੰਦੇ ਹੈਗੇ ਆ, EMPLOYEES ਆ ਆਈਸ ਦੇ, ਉਹਨਾਂ ਨੂੰ ਕੋਸ਼ਿਸ਼ ਸੀ। ਇਹ ਅਸਿਸਟੈਂਟ ਸੈਕਟਰੀ ਟ੍ਰੀਸ਼ੀਆ ਮੈਕਲੌਫਲਿਨ ਨੇ ਅ, ਜੋ ਸਟੇਟਮੈਂਟ ਜਾਰੀ ਕੀਤੀ ਆ। ਦੋਨਾਂ ਬੰਦਿਆਂ ਨੂੰ ਹੁਣ ਕਸਟਡੀ ਦੇ ਵਿੱਚ ਐਫਸੀਕੌਨ ਜੋ ਪੁਲਿਸ ਡਿਪਾਰਟਮੈਂਟ ਆ, ਉੱਥੇ ਰੱਖਿਆ ਗਿਆ ਹੈ।
ਜੀ।
ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਦੇ ਆਫੀਸਰਸ ਨੂੰ ਇੱਕ ਤਰ੍ਹਾਂ ਦੇ ਨਾਲ ਅ, ਬੰਦੂਕ ਜਾਂ ਅ, ਜਿਹੜਾ ਪਿਸਤੌਲ ਦਿਖਾਲ ਕੇ ਸੋਸ਼ਲ ਮੀਡੀਆ ਦੇ ਉੱਤੇ ਅ, ਡਰਾਣਾ, ਅ, ਉਸ ਸੰਬੰਧ ਦੇ ਵਿੱਚ ਦੋ ਭਰਾਵਾਂ ਨੂੰ ਨਿਊ ਜਰਸੀ ਦੇ ਵਿੱਚ ਅਰੈਸਟ ਕੀਤਾ ਗਿਆ ਹੈਗਾ। ਰਿਕਾਰਡੋ ਐਂਟੋਨੀਓ ਤੇ ਅਮੀਲੀਓ ਰੋਮਨ ਫਲੋਰਸ ਦੋਨੋਂ ਹੀ ਐਫਸੀਕੌਨ ਨਿਊ ਜਰਸੀ ਦੇ ਰਹਿਣ ਵਾਲੇ ਆ ਤੇ ਉਹਨਾਂ ਨੂੰ ਚਾਰਜ ਕੀਤਾ ਗਿਆ ਹੈਗਾ allegedly threatening to shoot ICE on sight। ਕਹਿੰਦੇ ਵੀ ਇਹਨਾਂ ਦੋਨਾਂ ਭਰਾਵਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਫੋਟੋਆਂ ਪਾਈਆਂ ਸੀਆਂ ਤੇ ਅ, ਇਸ ਕਰਕੇ ਉਹਨਾਂ ਨੂੰ unlawful possession of a assault weapon, terroristic threat, cyber harassment ਤੇ ਹੋਰ ਅਫੈਂਸਸ ਦੇ ਲਈ ਚਾਰਜ ਕੀਤਾ ਗਿਆ ਹੈਗਾ ਤੇ ਕਹਿੰਦੇ ਵੀ ਇਹ ਥ੍ਰੈਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਅ, ਜਦੋਂ ਇਨਵੈਸਟੀਗੇਸ਼ਨ ਕੀਤੀ ਗਈ ਤੇ ਇਹਦੇ ਵਿੱਚ ਆਨਲਾਈਨ ਥ੍ਰੈਟ ਟੂ ਕਿਲ ਜਿਹੜੇ ਆ ਮਤ- ਮਾਰਨ ਦੇ ਲਈ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਅ, ਜਿਹੜੇ ਅ, ਬੰਦੇ ਹੈਗੇ ਆ, EMPLOYEES ਆ ਆਈਸ ਦੇ, ਉਹਨਾਂ ਨੂੰ ਕੋਸ਼ਿਸ਼ ਸੀ। ਇਹ ਅਸਿਸਟੈਂਟ ਸੈਕਟਰੀ ਟ੍ਰੀਸ਼ੀਆ ਮੈਕਲੌਫਲਿਨ ਨੇ ਅ, ਜੋ ਸਟੇਟਮੈਂਟ ਜਾਰੀ ਕੀਤੀ ਆ। ਦੋਨਾਂ ਬੰਦਿਆਂ ਨੂੰ ਹੁਣ ਕਸਟਡੀ ਦੇ ਵਿੱਚ ਐਫਸੀਕੌਨ ਜੋ ਪੁਲਿਸ ਡਿਪਾਰਟਮੈਂਟ ਆ, ਉੱਥੇ ਰੱਖਿਆ ਗਿਆ ਹੈ।
ਜੀ।